ਇਹਦਾ ਨੰਬਰ ਵੇਖੋ, ਫੇਰ ਇਹਦਾ ਸਾਰਾ ਹੀ ਪਤਾ ਲੱਗ ਜਾਣਾ। ਇੱਥੇ ਰੋਕ ਲਓ ਹੌਲੀ ਹੌਲੀ ਜਾਣ।
ਜਾਈ ਜਾਂਦੇ, ਉਹ ਜਾਂਦਾ ਪਿਆ।
ਫਿਰ ਤਾਰੂਗਾ।
ਇਹਦਾ ਤੇਲ ਖਤਮ ਹੋਇਆ, ਫਿਰ ਇਹਨੇ ਤੇਲ ਪਵਾਇਆ ਹੋਣਾ ਜਾਂ ਰਿੰਕੂ ਕੋਲੋਂ ਜਾਂ ਪੱਪੂ ਕੋਲੋਂ।
ਹਾਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ।
ਹਾਂ, ਉਹੀ ਹੈ।
ਆਹ ਵੀ ਰੁਕ ਗਿਆ, ਇਹ ਹੁਣ ਔਰਲਾ ਘਰੇ ਵੜ ਜੂਗਾ, ਚਿੱਟੀ ਸ਼ਰਟ ਵਾਲਾ ਵੜੂਗਾ ਸ਼ਾਇਦ।
ਬੰਦੇ ਤਾਂ ਇਹੀ ਆ।
ਬੰਦੇ ਤਾਂ ਇਹੀ ਆ। ਆਹ ਚਿੱਟੀ ਸ਼ਰਟ ਵਾਲਾ ਘਰੇ ਵੜੂਗਾ ਇਹਦੇ। ਇਹ ਇੱਕ ਮਿੰਟ, ਇਹ ਬੂਹਾ ਖੁੱਲ੍ਹਾ ਸੀ ਤੇਰਾ?
ਬੂਹਾ ਬੰਦ ਸੀ।
ਬੰਦ ਸੀ, ਕੰਧ
ਅੰਦਰਲਾ ਮੈਂ ਕੁੰਡਾ ਲਾਇਆ ਹੋਇਆ ਸੀਗਾ।
ਉਹ ਟੱਪ ਗਿਆ।
ਇਹ ਉਹ ਵੜ ਗਿਆ, ਹਾਂ, ਨਿਕਲ ਗਿਆ। ਨਹੀਂ, ਵੜਿਆ ਨਹੀਂ ਗਿਆ, ਹਜੇ ਨਹੀਂ ਵੜਿਆ ਜੀ।
ਥਾਣੇ ਗਏ ਆ ਜੀ?
ਨਹੀਂ ਜਾਣਾ, ਅੱਜ ਤਾਂ ਸਰਪੰਚ ਨੂੰ ਸੱਦਿਆ। ਆ ਵੀਡੀਓ ਬੜੇ ਲੈ ਕੇ ਫੇਰ ਹੀ ਜਾਵਾਂਗੇ ਨਾ ਚੌਂਕੀ।
ਪਾਸੇ ਹੈਗੇ ਕਿ
ਉਹ ਨਹੀਂ ਵੇਖਿਆ ਨਾ ਗਾਂਹ, ਹਜੇ ਤਾਂ ਮੈਂ ਉਦੋਂ ਦਾ ਵੇਖਣਾ।
ਜੇ ਤਾਂ ਮੰਨ ਲਾ ਇੱਧਰ ਆਏ ਆ, ਫਿਰ ਤਾਂ ਸ਼ਕਲ ਆ ਗਈ ਹੋਣੀ।
ਪਤਾ ਕਰ ਲਓ, ਪਰਲੇ ਪਾਸੇ ਬਹੁਤ ਤੋਂ।
ਅੱਗੇ ਲੱਗਿਆ ਹੋਇਆ ਸੀਗਾ ਪੱਪੀ ਕਹਿੰਦੇ ਚੁਲ ਤੇ ਵਿੱਕੀ ਨੇ ਪਟਾਤਾ।
ਉੱਤੇ ਭਾਲਦੇ ਗਲੀ ਦਾ ਕਿਹੜਾ ਭਾਲ। ਕੋਈ
ਫਿਰ ਬਹਿ ਗਏ।
ਨਹੀਂ, ਉਹ ਵੜ ਗਿਆ ਅੰਦਰ।
2:35 ਤੇ।
ਇੱਕ ਵੜ ਗਿਆ, ਉਹ ਦੂਜਾ ਹੀ ਬੈਠਾ। ਐ ਨੂੰ ਨਹੀਂ ਆਉਂਦੇ, ਪਰੇ ਲੰਘਣਗੇ ਮੇਰੇ ਹਿਸਾਬ ਨਾਲ। ਐ ਨੂੰ ਨਹੀਂ ਆਉਂਦੇ।
2:35 ਤੇ ਆਏ ਆ।
ਇੱਕ ਉਹ ਚੌਂਕ 'ਚ ਲੱਗਾ ਹੋਵੇ ਜਿੱਥੇ ਉਹਨਾਂ ਦੀ ਆਪਦੀ ਕਿਵੇਂ ਚੋਰੀ ਹੋ ਗਈ, ਉਹਨਾਂ ਫੇਰ ਲੱਗੀ।